ਅੱਜ ਆਪਾਂ ਅਜਿਹੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਜਦੋਂ ਤੁਸੀਂ ਕੋਠੀ ਦੀ ਦੇਖ ਲਓਗੇ, ਤੁਹਾਡੀ ਰੂਹ ਖੁਸ਼ ਹੋ ਜੂਗੀ, ਇੰਨੀ ਕੁ ਤਾਂ ਗਾਰੰਟੀ ਅਸੀਂ ਲੈ ਸਕਦੇ ਹਾਂ ਜੀ। ਇੱਕ ਵਾਰੀ ਤੁਸੀਂ ਚੈੱਕ ਕਰੋ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਜੀ ਕੋਠੀ ਬਾਰੇ। ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀ ਜਾਣਕਾਰੀ ਦੇਵਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਇੱਕ ਵਧੀਆ ਵੀਡੀਓ 5 ਮਿੰਟਾਂ ਦੀ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਫਰੀ 'ਚ ਆਪਾਂ ਐਡ ਲਾ ਦਾਂਗੇ, ਬਸ ਆਪਣੇ ਨੰਬਰ ਤੇ ਭੇਜ ਦਿਓ। ਕੋਠੀ ਇੰਨੇ ਜ਼ਿਆਦਾ ਸ਼ੌਂਕ ਨਾਲ ਬਣਾਈ ਹੋਈ ਹੈ ਜੀ, ਜਦੋਂ ਤੁਸੀਂ ਕੋਠੀ ਨੂੰ ਦੇਖ ਲਓਗੇ ਤੁਹਾਨੂੰ ਇੱਕ ਸੈਕਿੰਡ ਦੇ ਅੰਦਰ ਹੀ ਕੋਠੀ ਪਸੰਦ ਆ ਜਾਊਗੀ। ਬਾਕੀ ਜਿੰਨੇ ਕੋਠੀ ਨੂੰ ਰਸਤੇ ਲੱਗਦੇ ਨੇ ਤੁਸੀਂ ਆਪ ਹੀ ਚੈੱਕ ਕਰ ਲਓ। ਸਾਈਡ 'ਚ ਵੀ ਰਸਤਾ ਲੱਗਦਾ ਜੀ ਤੇ ਕੋਠੀ ਦੇ ਜਮਾਂ ਫਰੰਟ 'ਚ ਵੀ ਰਸਤਾ ਲੱਗਦਾ ਬਿਲਕੁਲ ਸਾਹਮਣੇ। ਮੇਨ ਗੇਟ ਤੁਹਾਡੇ ਸਾਹਮਣੇ ਹੈ ਜੀ, ਸਾਹਮਣੇ ਕੋਠੀ ਆ ਗਈ ਤੇ ਪੂਰੀ ਖੁੱਲੀ ਡੁੱਲੀ ਕੋਠੀ ਬਣੀ ਹੋਈ ਹੈ ਜੀ। ਕੋਈ ਇਹੋ ਜਿਹੀ ਗੱਲ ਹੈ ਨਹੀਂ ਵੀ ਕੋਠੀ ਦਾ ਜਿਹੜਾ ਏਰੀਆ ਗਾ ਘੱਟ ਆਪਾਂ ਨੂੰ ਮਿਲੂਗਾ, ਬਹੁਤ ਵੱਡੇ ਏਰੀਆ 'ਚ ਕੋਠੀ ਬਣੀ ਹੋਈ ਹੈ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ ਤਾਂ ਮਾਲਕ ਨੇ 32 ਮਰਲੇ ਥਾਂ ਦੱਸੀ ਹੈ, 32 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਕੋਠੀ ਬਹੁਤ ਸੋਹਣੀ ਬਣੀ ਹੋਈ ਹੈ ਜੀ, ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਜਿੰਨਾ ਲਾਈਟਿੰਗ ਦਾ ਕੰਮ ਹੈ, ਜਿੰਨਾ ਫਰਨੀਚਰ ਦਾ ਕੰਮ ਹੋਇਆ ਸੀ, ਜਿੰਨੇ ਬੈੱਡਰੂਮ ਬਣੇ ਹੋਏ ਨੇ, ਜਿੰਨੇ ਜੋੜੀਆਂ ਦਾ ਕੰਮ ਹੋਇਆ ਸੀ, ਜਿੰਨਾ ਟਾਈਲਾਂ ਦਾ ਕੰਮ ਹੋਇਆ, ਬਹੁਤ ਵਧੀਆ ਹੋਇਆਗਾ। ਸਾਰਾ ਕੰਮ ਮਾਲਕ ਨੇ A to Z ਕਰਵਾ ਰੱਖਿਆਗਾ ਤੇ ਡੈਕੋਰੇਸ਼ਨ ਦਾ ਕੰਮ ਵੀ ਵਧੀਆ ਹੋਇਆ, ਜਿਵੇਂ ਸ਼ੀਸ਼ਿਆਂ ਦਾ ਕੰਮ ਹੋ ਗਿਆ ਸੀ, ਵੁਡਨ ਦਾ ਕੰਮ ਹੋ ਗਿਆ, ਸ਼ੀਸ਼ਿਆਂ ਦਾ, ਵਾਸ਼ ਬੇਸਿਨ ਦਾ, ਸਾਰਾ ਇਹੋ ਜਿਹਾ ਕੰਮ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ ਸੀ। ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ। ਵੀਡੀਓ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਵੀ ਕਿੰਨੀਆਂ ਰੀਝਾਂ ਲੱਗੀਆਂ ਹੋਈਆਂ ਕੋਠੀ ਨੂੰ ਬਣਾਉਣ ਦੇ ਵਿੱਚ। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਰਸੋਈ ਦੀ। ਰਸੋਈ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲੂਗੀ। ਤੁਸੀਂ ਚੈੱਕ ਕਰੋ ਜੀ ਕੱਲਾ ਕੱਲਾ ਕੰਮ, ਚਾਹੇ ਲੱਕੜ ਦਾ ਕੰਮ ਹੋ ਗਿਆ ਜੀ, ਚਾਹੇ ਡੈਕੋਰੇਸ਼ਨ ਦਾ ਕੰਮ ਹੋ ਗਿਆ, ਚਾਹੇ ਲਾਈਟਿੰਗ ਦਾ ਕੰਮ ਹੋ ਗਿਆ, ਹਰ ਇੱਕ ਕੰਮ। ਤੇ ਜਿਹੜੀ ਰਸੋਈ ਹੈ ਜੀ, ਇਹਨੂੰ ਆਪਾਂ ਨੂੰ ਡਬਲ ਗੇਟ ਮਿਲੂਗਾ ਜੀ। ਇੱਕ ਤਾਂ ਅੰਦਰ ਆ ਗਿਆ ਲੋਬੀ ਚੋਂ, ਇੱਕ ਬਾਹਰਲੀ ਸਾਈਡ ਜਾਂਦਾ। ਇੱਧਰਲੀ ਸਾਈਡ ਆਪਣਾ ਜਿਹੜਾ ਪਿੰਡਾਂ ਦੇ ਵਿੱਚ ਚੁੱਲ੍ਹਾ ਚੌਂਕਾ ਹੁੰਦਾ ਜੀ, ਬਾਹਰਲੀ ਸਾਈਡ ਬਣਿਆ ਹੁੰਦਾ, ਉਹ ਆਪਾਂ ਨੂੰ ਬਣਿਆ ਹੋਇਆ ਮਿਲੂਗਾ ਜੀ। ਤੇ ਵੀਡੀਓ ਤੁਸੀਂ ਸਾਰੀ ਦੇਖ ਹੀ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਕੋਠੀ ਦਾ ਫਰੰਟ ਬਹੁਤ ਵਧੀਆ ਸੀ, ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ। ਕੋਈ ਐਦਾਂ ਨਹੀਂ ਹੈਗਾ ਵੀ ਕੋਈ ਕੰਮ ਕਰਵਾਉਣਾ ਪਊਗਾ ਜੀ ਜਾਂ ਕੋਈ ਮੁਰੰਮਤ ਕਰਵਾਉਣੀ ਪਊਗੀ। ਜਮਾਂ ਨਵੀਂ ਕੋਠੀ ਬਣੀ ਹੋਈ ਆ, 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਬਸ ਇਕੱਲਾ ਰੰਗ ਨਹੀਂ ਹੋਇਆ ਜੀ ਕੋਠੀ ਨੂੰ, ਬਾਕੀ ਦਾ ਸਾਰਾ ਕੰਮ ਮਾਲਕ ਨੇ A to Z ਕਰਵਾ ਰੱਖਿਆ। ਸਾਰਾ ਲਾਈਟਿੰਗ ਦਾ ਕੰਮ ਹੋਇਆਗਾ, ਸਾਰਾ ਜੋੜੀਆਂ ਦਾ, ਪੌੜੀਆਂ ਤੇ ਗ੍ਰਿਲ ਲੱਗੀ ਹੋਈ ਆ, ਤੁਸੀਂ ਆਪ ਹੀ ਦੇਖੋ ਜੀ, ਸਟੀਲ ਪਲੱਸ ਗਲਾਸ ਵਾਲੀ, ਕੰਚ ਵਾਲੀ ਗ੍ਰਿਲ ਆਪਾਂ ਨੂੰ ਲੱਗੀ ਹੋਈ ਮਿਲ ਜੂਗੀ। ਪੌੜੀਆਂ ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਕੰਬੀਨੇਸ਼ਨ ਵਾਈਟ ਤੇ ਬਲੈਕ ਦਾ ਤੁਸੀਂ ਆਪ ਹੀ ਚੈੱਕ ਕਰ ਰਹੇ ਹੋ ਜੀ। ਅੰਦਰ ਦਾ ਕੰਮ, ਬਾਹਰ ਦਾ ਕੰਮ, ਹਰ ਇੱਕ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਬਾਕੀ ਆਪਾਂ ਉੱਪਰ ਪਹੁੰਚ ਗਏ ਸੀ, ਡਬਲ ਸਟੋਰੀ ਕੋਠੀ ਬਣੀ ਹੋਈ ਆ।
ਉੱਪਰ ਦਾ ਕੰਮ ਵੀ ਸਾਰਾ ਕੰਪਲੀਟ ਹੈ ਜੀ। ਜਿਵੇਂ ਆਪਾਂ ਨੀਚੇ ਕੋਠੀ ਦੇਖੀ ਸੀਗੀ, ਸਾਰਾ ਕੰਮ ਆਪਾਂ ਨੂੰ ਉੱਪਰ ਦਾ ਵੀ ਉਵੇਂ ਦਾ ਹੀ ਮਿਲੂਗਾ। ਉੱਪਰੋਂ ਵੀ ਸੋਹਣੀ ਕੋਠੀ ਬਣੀ ਹੋਈ ਹੈ ਜੀ ਪੂਰੀ, ਤੇ ਥੱਲੋਂ ਵੀ ਪੂਰੀ ਸੋਹਣੀ ਕੋਠੀ ਤਿਆਰ ਹੋਈ ਹੈ ਜੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਦੇ ਰਹੋ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਇਸੇ ਤਰ੍ਹਾਂ ਦੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Home sale market, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਣੀ ਹੀ ਹੁੰਦੀ ਹੈ ਜੀ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਜ਼ਰੂਰ ਕਰ ਦਿਓ Subscribe, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਕਲਿੱਕ ਕਰ ਦਿਓ ਜੀ। ਤੇ ਬਾਹਰਲੀ ਸਾਈਡ ਆਪਾਂ ਪਹੁੰਚ ਗਏ ਸੀ। ਬਾਹਰਲੀ ਸਾਈਡ ਵੀ ਇੱਕ ਬਾਥਰੂਮ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਸਪੇਸ ਆਪਾਂ ਨੂੰ ਬਾਹਰਲੀ ਸਾਈਡ ਵੀ ਕਾਫੀ ਦੇਖਣ ਨੂੰ ਮਿਲੂਗੀ। ਉੱਤੋਂ ਆਪਾਂ ਜੇ ਖੜ ਕੇ ਦੇਖੀਏ ਜੀ ਬਾਹਰਲੀ ਸਾਈਡ, ਇਹੋ ਜਿਹਾ ਵਿਊ ਆਉਂਦਾ ਸੀ। ਤੁਸੀਂ ਦੇਖੋ ਜੀ, ਵਿਹੜਾ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਹੈਗਾ। ਵਿਹੜਾ ਬਹੁਤ ਵੱਡੇ ਏਰੀਆ 'ਚ ਆਪਾਂ ਨੂੰ ਮਿਲੂਗਾ। ਗੱਡੀਆਂ ਆਪਾਂ ਆਪਦੀ ਮਰਜ਼ੀ ਨਾਲ ਕਿੰਨੀਆਂ ਵੀ ਖੜਾ ਸਕਦੇ ਹਾਂ, ਚਾਹੇ 10 ਗੱਡੀਆਂ ਖੜਾ ਲਈਏ, ਕਮੀ ਕੋਈ ਨਹੀਂ ਹੈਗੀ ਥਾਂ ਦੀ। ਤੇ ਕੋਠੀ ਦੀ ਆਪਾਂ ਗੱਲ ਕਰੀਏ ਜੀ, ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ, ਤੰਬੂ ਵਾਲਾ ਇਹਨਾਂ ਦਾ ਪਿੰਡ ਹੈਗਾ। ਤੰਬੂ ਵਾਲਾ ਇਹਨਾਂ ਦਾ ਖਾਸ ਪਿੰਡ ਹੈ ਜਿੱਥੇ ਕੋਠੀ ਬਣੀ ਹੋਈ ਹੈ ਜੀ। ਖੇਤਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਇਹ। ਤਹਿਸੀਲ ਜਲਾਲਾਬਾਦ ਹੈ ਜੀ, ਤਹਿਸੀਲ ਜਲਾਲਾਬਾਦ ਹੈ ਤੇ ਡਿਸਟ੍ਰਿਕਟ ਇਹਨਾਂ ਨੂੰ ਫਾਜ਼ਿਲਕਾ ਲੱਗਦੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਤੰਬੂ ਵਾਲਾ ਇਹਨਾਂ ਦਾ ਪਿੰਡ ਹੈ। ਖਾਸ ਪਿੰਡ ਦੇ ਵਿੱਚ ਤੁਹਾਨੂੰ ਕੋਠੀ ਮਿਲੂਗੀ। ਪਿੰਡ ਤੋਂ ਥੋੜੀ ਕੁ ਦੂਰੀ ਤੇ ਆ, ਕੋਈ ਜ਼ਿਆਦਾ ਨਹੀਂ ਹੈਗਾ ਜੀ। ਤੇ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਕੋਠੀ ਪਸੰਦ ਆ ਜੂਗੀ। ਬਾਕੀ ਤੁਹਾਨੂੰ ਕੋਠੀ ਇਹ ਪਸੰਦ ਆ ਵੀ ਗਈ ਹੋਊਗੀ। ਜੇ ਆਪਾਂ ਗੱਲ ਕਰੀਏ ਜੀ ਫਸਟ ਫਲੋਰ ਦੀ, ਥੱਲੇ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ 4 ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਮਾਸਟਰ ਬੈੱਡਰੂਮ ਤੇ ਅਟੈਚ ਬਾਥਰੂਮ ਵਗੈਰਾ, ਇਹ ਕੁਛ ਤਾਂ ਤੁਸੀਂ ਦੇਖ ਹੀ ਲਿਆ ਸੀਗਾ। ਇੱਕ ਸਟੋਰ ਤੇ ਡਰਾਇੰਗ ਰੂਮ ਤੇ ਕਿਚਨ, ਆਹ ਕੁਛ ਮਿਲ ਜੂਗਾ। ਕੰਮ ਸਾਰਾ ਰੈਡੀ ਹੋਏਗਾ। ਤੇ ਉੱਪਰ ਦੀ ਗੱਲ ਕਰੀਏ ਅਸੀਂ ਤਾਂ ਉੱਪਰ ਆਪਾਂ ਨੂੰ ਦੋ ਕਮਰੇ ਦੇਖਣ ਨੂੰ ਮਿਲ ਜਾਣਗੇ, ਇੱਕ ਮਾਸਟਰ ਬੈੱਡਰੂਮ, ਅਟੈਚ ਬਾਥਰੂਮ ਹੈ ਤੇ ਕੰਪਲੀਟ ਉਹਦਾ ਕੰਮ ਵੀ ਹੋਏਗਾ। ਉੱਪਰ ਇੱਕ ਪੂਜਾ ਰੂਮ ਵੀ ਹੈ ਜੀ। ਠੀਕ ਹੈ ਜੀ, ਆਹ ਕੁਛ ਆਪਾਂ ਨੂੰ ਉੱਪਰ ਦਾ ਏਰੀਆ ਮਿਲੂਗਾ ਤੇ ਸਾਰਾ ਕੁਛ ਆਪਾਂ ਦੱਸ ਰਹੇ ਹਾਂ ਜੀ। ਜੇ ਪਾਣੀ ਵਾਸਤੇ ਆਪਾਂ ਗੱਲ ਕਰੀਏ ਤਾਂ ਮੋਟਰ ਵੀ ਮਿਲੂਗੀ, ਸਰਕਾਰੀ ਟੂਟੀ ਵੀ ਹੈ ਜੀ, ਹਰ ਇੱਕ ਚੀਜ਼ ਆਪਾਂ ਨੂੰ ਅਵੇਲੇਬਲ ਮਿਲੂਗੀ ਜੀ। ਖਰੀਦਣ ਤੋਂ ਬਾਅਦ ਆਪਾਂ ਨੂੰ ਕੁਝ ਵੀ ਨਹੀਂ ਕਰਵਾਉਣਾ ਪੈਂਦਾ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਜਿਹੜਾ ਗਰਾਊਂਡ ਫਲੋਰ ਬਣਿਆ ਹੋਇਆ ਸੀ ਉਹ 2400 ਸਕੁਆਇਰ ਫੀਟ ਦੇ ਵਿੱਚ ਬਣਿਆ ਹੋਇਆ ਸੀ ਤੇ ਜਿਹੜਾ ਸੈਕਿੰਡ ਹੈ ਜੀ ਉਹ 1400 ਸਕੁਆਇਰ ਫੀਟ ਦੇ ਵਿੱਚ ਬਣਿਆ ਹੋਇਆ। ਠੀਕ ਹੈ ਜੀ। ਬਾਕੀ ਜਿਹੜੀ ਕੋਠੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਕੋਠੀ ਦੇ ਵਿੱਚ ਜਿਹੜਾ ਪਰਿਵਾਰ ਰਹਿੰਦਾ ਸੀ, ਇਹਨਾਂ ਨੇ ਸ਼ਹਿਰ ਦੇ ਵਿੱਚ ਜਾਣਾ ਗਾ, ਤਾਂ ਕਰਕੇ ਕੋਠੀ ਵੇਚਣੀ ਹੈ ਜੀ। ਤੇ ਮਾਲਕ ਆਪ ਬਾਹਰ ਗਏ ਹੋਏ ਨੇ। ਬਾਹਰ ਜਾ ਕੇ ਇਹਨਾਂ ਨੇ ਆਪਦੀ ਬਹੁਤ ਸੋਹਣੀ ਇਹ ਕੋਠੀ ਬਣਵਾਈ ਸੀਗੀ। ਹੁਣ ਪਰਿਵਾਰ ਨੇ ਸ਼ਹਿਰ 'ਚ ਸ਼ਿਫਟਿੰਗ ਕਰਨੀ ਹੈ, ਤਾਂ ਕਰਕੇ ਕੋਠੀ ਇਹ ਵੇਚਣੀ ਹੈ ਜੀ। ਤੇ ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ। ਨੰਬਰ ਬਾਹਰਲਾ ਸੀ, ਲੰਮਾ ਚੌੜਾ ਨੰਬਰ ਹੈ, ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤਾ ਜੀ।
ਤੇ ਨੰਬਰ ਤੇ ਗੱਲ ਕਰ ਸਕਦੇ ਹੋ। ਤੁਹਾਨੂੰ ਇੱਕ ਗੱਲ ਪਹਿਲਾਂ ਦੱਸ ਦੇਣਾ ਜੀ, ਨੰਬਰ ਤੇ ਗੱਲ ਜਿਹੜੀ ਹੋਊਗੀ ਤੁਹਾਡੀ WhatsApp ਤੇ ਹੋਊਗੀ, ਚਾਹੇ ਮੈਸੇਜ ਕਰ ਲਿਓ, ਚਾਹੇ WhatsApp ਤੇ ਫੋਨ ਕਰ ਲਿਓ, ਸਿੱਧਾ ਨੰਬਰ ਤਾਂ ਲੱਗਣਾ ਨਹੀਂ ਜੀ, ਬਾਹਰਲਾ ਨੰਬਰ ਹੈ। ਤੇ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਜੀ, ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ। ਗੱਲ ਜਿਹੜੀ ਵੀ ਕਰਨੀ ਹੋਈ ਸਿੱਧੀ ਤੁਸੀਂ ਡਾਇਰੈਕਟ ਆਪ ਹੀ ਗੱਲ ਕਰ ਲਿਓ। ਗੱਲਬਾਤ ਜਦੋਂ ਹੋ ਗਈ ਉਹ ਤੋਂ ਬਾਅਦ ਰੇਟ ਵਗੈਰਾ ਤੁਸੀਂ ਬਹਿ ਕੇ ਕਰ ਲਿਓ ਜੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਜੀ, ਡਿਮਾਂਡ ਕੋਠੀ ਦੀ ਜਿਹੜੀ ਹੈਗੀ ਹੈ 75 ਲੱਖ ਰੁਪਈਆ ਇਹਨਾਂ ਨੇ ਕਹੀ ਹੈ ਜੀ। ਇੱਕ ਡਿਮਾਂਡ ਕੀਤੀ ਹੈ ਜੀ, ਮੌਕੇ ਤੇ ਘਾਟਾ ਵਾਧਾ ਵੀ ਕੀਤਾ ਜਾਊਗਾ। ਬਾਕੀ ਇਹਨਾਂ ਨੇ ਐਂ ਵੀ ਕਿਹਾ ਗਾ ਵੀ ਇੱਕ ਕਿੱਲਾ ਇਹਨਾਂ ਕੋਲੇ ਜ਼ਮੀਨ ਵੀ ਹੈਗੀ ਸੀ, ਕੋਠੀ ਦੇ ਬਿਲਕੁਲ ਨਾਲ ਹੀ ਲੱਗਦੀ ਹੈ। ਜੇ ਦੋਵੇਂ ਚੀਜ਼ਾਂ ਲੈਣੀਆਂ, ਕੋਠੀ ਵੀ ਤੇ ਇੱਕ ਕਿੱਲਾ ਵੀ, ਤਾਂ ਇਹਨਾਂ ਨੇ ਡਿਮਾਂਡ ਕੀਤੀ ਹੈ 1 ਕਰੋੜ। ਜੇ ਇਕੱਲੀ ਕੋਠੀ ਲੈਣੀ ਹੈ ਤਾਂ ਇਕੱਲੀ ਕੋਠੀ ਵੀ ਸੇਲ ਕਰ ਦੇਣਗੇ ਸੀ। ਉਹ ਤੁਹਾਡੀ ਇੱਛਾ ਜੀ, ਤੁਸੀਂ ਕਿਵੇਂ ਕਰਨਾ ਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਈ ਇੱਕ ਵਾਰੀ, ਨੰਬਰ ਤੁਹਾਨੂੰ ਮਿਲ ਹੀ ਗਿਆ ਸਕਰੀਨ ਤੇ। ਤੇ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ ਤੁਹਾਡੀ। ਕੋਈ ਆਪਣਾ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। 5 ਕੁ ਮਿੰਟਾਂ ਦੀ ਵੀਡੀਓ ਤੇ ਸਾਰੀ ਜਾਣਕਾਰੀ ਆਪਣੇ WhatsApp number ਤੇ ਭੇਜ ਦਿਓ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, 7380 ਪੂਰਾ 26173। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ Subscribe, Like ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਜੀ ਆਪਾਂ ਜਲਦੀ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਤੇ ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।